ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਲਗਾਤਾਰ Encounter ਹੋ ਰਹੇ ਨੇ, ਰੋਜ਼ਾਨਾ ਮੁੱਠਭੇੜ ਦੇਖਣ ਨੂੰ ਮਿਲਦੀ ਹੈ। ਲੁੱਟ ਖੋਹ ਕਰਨ ਵਾਲਿਆਂ ਤੇ, ਧਮਕੀਆਂ ਦੇਣ ਵਾਲਿਆਂ ਤੇ, ਫਿਰੌਤੀਆਂ ਦੇਣ ਵਾਲਿਆਂ ਦੇ ਉੱਤੇ ਕਾਰਵਾਈ ਸ਼ੁਰੂ ਹੋ ਚੁੱਕੀ ਹੈ।
ਦੋ ਬੰਦੇ ਕਾਰ ਤੇ ਆ ਰਹੇ ਸੀਗੇ ਜਾਂ ਦੋ ਬੰਦੇ ਮੋਟਰਸਾਈਕਲ ਤੇ ਆ ਰਹੇ, ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪੁਲਿਸ ਤੇ ਹਮਲਾ ਕਰਤਾ।
ਹੂੰ ਹੂੰ
ਕਈ ਸੱਚੀਆਂ ਵੀ ਹੁੰਦੀਆਂ ਨੇ। ਜਿੰਨੇ ਬੰਦੇ ਜੇਲ੍ਹਾਂ 'ਚ ਬੈਠੇ ਨੇ, ਜੇ ਕਿਸੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ ਵਿੱਚ ਉਹਨਾਂ ਦੀ ਪੜਤਾਲ ਸਹੀ ਰੂਪ 'ਚ ਹੋ ਜੇ, ਇਹਨਾਂ 'ਚੋਂ ਪੰਜਾਹ ਪਰਸੈਂਟ ਬਾਹਰ ਆ ਜਾਣ।
ਪੰਜਾਬ ਦੇ ਵਿੱਚ ਗੈਂਗਸਟਰਾਂ ਦੇ ਲਗਾਤਾਰ Encounter ਹੋ ਰਹੇ ਨੇ, ਰੋਜ਼ਾਨਾ ਮੁੱਠਭੇੜ ਦੇਖਣ ਨੂੰ ਮਿਲਦੀ ਹੈ। ਜ਼ੀਰਕਪੁਰ ਤੋਂ ਲੈ ਕੇ ਲੁਧਿਆਣਾ ਤੋਂ ਲੈ ਕੇ ਮਾਨਸਾ ਤੱਕ ਆ ਦੋ ਤਿੰਨ ਦਿਨਾਂ ਦੇ ਵਿੱਚ ਕਾਫੀ ਵੱਡੀਆਂ ਵਾਰਦਾਤਾਂ ਹੋ ਚੁੱਕੀਆਂ ਨੇ। ਕਈ Gangster ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚੁੱਕੇ ਨੇ। ਤੇ ਜਿੱਦਣ ਇਹ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਸੀ, ਆਪਾਂ ਵੈਸੇ ਹੀ ਗੱਲ ਕਰ ਰਹੇ ਸੀ ਤਾਂ ਕਿਹਾ ਸੀਗਾ ਵੀ ਹੁਣ ਇਸ ਤਰ੍ਹਾਂ ਵੀ ਹੋ ਸਕਦਾ ਹੈ ਕਿ ਇਹਨਾਂ ਦਾ ਸਫਾਇਆ ਜਾਂ ਇਹਨਾਂ ਨੂੰ ਕਾਬੂ ਕਰਨ ਦੇ ਵਿੱਚ ਪੁਲਿਸ ਨੇ ਕੋਈ ਨਵੀਂ ਰਣਨੀਤੀ ਘੜ ਲਈ ਹੋਵੇ। ਤੇ ਤਾਜ਼ਾ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ। ਮੋਹਾਲੀ ਦੇ ਸਨੇਟਾ ਦੇ ਵਿੱਚ ਦੋ Gangster ਨਾਕਾ ਤੋੜ ਕੇ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ। ਇੱਕ ਦਾ ਨਾਮ Prince ਆ, ਦੂਜੇ ਦਾ ਨਾਮ Karamjit ਆ। Prince ਰਾਜਪੁਰਾ ਦਾ ਰਹਿਣ ਵਾਲਾ ਹੈ। ਸੀਆਈਏ ਸਟਾਫ ਮੋਹਾਲੀ ਨੇ ਜਦੋਂ ਉਹਨਾਂ ਨੂੰ ਰੋਕਿਆ ਤਾਂ ਫਿਰ ਉਹਨਾਂ ਨੇ ਹਮਲਾ ਕੀਤਾ। ਜਵਾਬੀ ਕਾਰਵਾਈ ਦੇ ਵਿੱਚ ਦੋਵੇਂ Gangster ਜ਼ਖਮੀ ਹੋਏ ਨੇ ਤੇ ਦੋਵਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਹੁਣ ਲੁੱਟ-ਖੋਹ ਕਰਨ ਵਾਲਿਆਂ ਤੇ, ਧਮਕੀਆਂ ਦੇਣ ਵਾਲਿਆਂ ਤੇ, ਫਿਰੌਤੀਆਂ ਦੇਣ ਵਾਲਿਆਂ ਦੇ ਉੱਤੇ ਕਾਰਵਾਈ ਸ਼ੁਰੂ ਹੋ ਚੁੱਕੀ ਹੈ।
ਧਰਮਿੰਦਰ ਜੀ, ਮੈਂ ਖਾੜਕੂਵਾਦ ਵੀ ਕਵਰ ਕੀਤਾ
ਹੂੰ
ਤੇ ਕਹਾਣੀ ਪੁਲਿਸ ਦੀ ਇਹੀ ਹੈ।
ਜੀ।
ਦੋ ਬੰਦੇ ਕਾਰ ਤੇ ਆ ਰਹੇ ਸੀਗੇ ਜਾਂ ਦੋ ਬੰਦੇ ਮੋਟਰਸਾਈਕਲ ਤੇ ਆ ਰਹੇ, ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਪੁਲਿਸ ਤੇ ਹਮਲਾ ਕਰਤਾ।
ਹੂੰ ਹੂੰ
ਕਈ ਸੱਚੀਆਂ ਵੀ ਹੁੰਦੀਆਂ ਨੇ,
ਹੂੰ
ਪਰ ਮੇਨ ਤੌਰ ਤੇ ਇਸੇ ਤਰ੍ਹਾਂ ਦਾ ਹੀ ਹੁੰਦਾ ਹੈ। ਇਹਦੇ ਵਿੱਚ ਪੁਲਿਸ ਨੂੰ ਤਬਦੀਲੀ ਵੀ ਕਰਨੀ ਚਾਹੀਦੀ ਹੈ। ਜਿਹੜੇ ਬੰਦੇ ਕਾਨੂੰਨ ਤੋੜਦੇ ਨੇ, ਕਾਨੂੰਨ ਮੁਤਾਬਕ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਜੀ, ਹੂੰ
ਮੈਂ ਫੇਰ ਇੱਕ ਵਾਰੀ ਇਹ ਗੱਲ ਕਹਿਣਾ, ਇਹ ਲੋਕ ਕਿਉਂ ਤੋੜਦੇ ਨੇ? ਇਧਰਲੇ ਪਾਸੇ ਨੌਜਵਾਨ ਨਸ਼ੇ ਜਾਂ ਇਸ ਪਾਸੇ ਗਿਆ ਕਿਉਂ?
ਹੂੰ
ਇਹਦੀ ਵਿਸਥਾਰ ਵਿੱਚ ਜਾਂਚ ਹੋਣੀ ਚਾਹੀਦੀ ਹੈ। ਜੇਕਰ ਬਹੁਤ ਸਾਰੇ ਮਾਹਰ ਇਹ ਗੱਲਾਂ ਕਰਦੇ ਆ, ਜਿੰਨੇ ਬੰਦੇ ਜੇਲ੍ਹਾਂ 'ਚ ਬੈਠੇ ਨੇ, ਜੇ ਕਿਸੇ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ ਵਿੱਚ ਉਹਨਾਂ ਦੀ ਪੜਤਾਲ ਸਹੀ ਰੂਪ 'ਚ ਹੋ ਜੇ, ਇਹਨਾਂ 'ਚੋਂ ਪੰਜਾਹ ਪਰਸੈਂਟ ਬਾਹਰ ਆ ਜਾਣਗੇ।
ਜੀ।
ਸੋ ਇਸ ਕਰਕੇ ਇਹ ਬਹੁਤ ਵੱਡੀ ਗੱਲ ਹੈ ਤੇ ਇਹਦੇ 'ਚ ਸਾਰਿਆਂ ਨੂੰ ਰਲ ਕੇ, ਜਿਨ੍ਹਾਂ ਦੇ ਉਹ ਬੱਚੇ ਨੇ, ਤੁਸੀਂ ਬਹੁਤ ਸਾਰੇ ਕੱਢ ਕੇ ਦੇਖ ਲਓ, ਜਿੰਨੇ Encounter ਹੋਣ ਤੱਕ ਹੋਏ ਨੇ, ਉਹਦੇ ਵਿੱਚ ਆਮ ਤੌਰ ਤੇ ਉਹ ਘਰੋਂ ਬੇਦਖਲ ਨੇ,
ਹੂੰ ਹੂੰ ਮਾਪੇ ਕਹਿੰਦੇ ਸਾਡੇ ਨਾਲ ਲੈਣ ਦੇਣੀ ਨਹੀਂ ਹੈ ਕੋਈ ਵੀ, ਹੂੰ
ਬੇਦਖਲ ਨੇ। ਕਦੇ ਪੁਲਿਸ ਇਹੀ ਪੜਤਾਲ ਕਰ ਲਏ ਵੀ ਜਿਹੜੇ ਬੇਦਖਲ ਕੀਤੇ ਵੀ ਉਹਨਾਂ ਦੀ ਗਿਣਤੀ ਕਿੰਨੀ ਹੈ ਤੇ ਉਹ ਕਾਰਵਾਈ ਕੀ ਕਰਦੇ ਆ।
ਹੂੰ
ਉਹਨਾਂ ਦਾ ਕਿਹਦੇ ਕਿਹਦੇ ਨਾਲ ਸੰਬੰਧਿਤ ਹੈ, ਕਿੱਧਰ ਹੈ
ਜੀ।
ਮੈਂ ਸਮਝਦਾ ਕਿ ਇਹ ਕਾਫੀ ਮਹੱਤਵਪੂਰਨ ਮਾਮਲਾ ਹੈ। ਇਹਨੂੰ ਇਸ ਤਰੀਕੇ ਨਾਲ ਨਾ, ਜਿਵੇਂ ਤੁਸੀਂ ਆਪਾਂ ਕੱਲ੍ਹ ਖਬਰ ਕੀਤੀ ਸੀ ਨਾ ਜਿਹੜੇ ਚ ਹਾਈ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਕੁਝ ਸਿਖਾਓ,
ਜੀ, ਹੂੰ
ਮਨੁੱਖੀ ਅਧਿਕਾਰਾਂ ਦਾ ਕਿਵੇਂ ਕੰਮ ਕਰਨਾ, ਇਹਨਾਂ ਨੂੰ ਤਾਂ ਆਉਂਦਾ ਹੀ ਕੱਖ ਨਹੀਂ।
ਹੂੰ
ਤੇ ਫਿਰ ਕੀ ਪੱਲੇ ਰਹਿ ਜਾਂਦਾ ਹੈ ਡੀਜੀਪੀ ਗੌਰਵ ਯਾਦਵ ਸਾਹਿਬ ਦੇ, ਜਿਨ੍ਹਾਂ ਨੂੰ ਸਰਕਾਰ ਨੇ ਨਿਯਮਾਂ ਦੇ ਉਲਟ ਜਾ ਕੇ ਕਾਰਜਕਾਰੀ ਡੀਜੀਪੀ ਬਣਾਇਆ। ਮੈਂ ਨਹੀਂ ਕਹਿੰਦਾ ਕਿ ਉਹ ਸ਼ਖਸੀਅਤ ਮਾੜੇ ਨੇ ਉਹਨਾਂ ਬਾਰੇ ਕਦੇ ਕੋਈ ਇਸ ਤਰ੍ਹਾਂ ਦੀ ਚਰਚਾ ਨਹੀਂ ਸੁਣੀ।
ਜੀ, ਹੂੰ
ਉਹ ਜਿੱਥੇ ਵੀ ਐਸਐਸਪੀ ਰਹੇ ਨੇ ਉਹਨਾਂ ਨੇ ਚੰਗੇ ਕੰਮ ਕੀਤੇ ਹੈ, ਪਰ ਕਮੀਆਂ ਕਿੱਥੇ ਨੇ, ਉਹ ਕਮੀਆਂ ਦੀ ਸਮੀਖਿਆ ਹੋਣੀ ਚਾਹੀਦੀ ਹੈ ਤਾਂ ਕਿ ਪੁਲਿਸ ਦੇ ਕੰਮ ਕਰਨ ਦੇ ਤਰੀਕੇ ਵਿੱਚ ਹੋਰ ਮਜ਼ਬੂਤੀ ਆਵੇ।
ਹੂੰ ਜੀ, ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।